ਸਾਰਿਆਂ ਨੂੰ ਜੀ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਹ ਵਾਲੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੇ ਆਪਾਂ ਹੋਰ ਗੱਲਾਂ ਕਰਨ ਤੋਂ ਪਹਿਲਾਂ ਮੈਂ ਅੱਜ thank you ਕਰਨਾ ਚਾਹੁੰਦਾ ਇੱਕ ਬੰਦੇ ਦਾ। ਮੈਨੂੰ ਉਹਨਾਂ ਦਾ ਨਾਮ ਵੀ ਨਹੀਂ ਪਤਾ ਹੈਗਾ ਕੀ ਹੈ ਤੇ ਮੈਂ ਉਹਨਾਂ ਨੂੰ ਕਦੇ ਮਿਲਿਆ ਵੀ ਨਹੀਂ ਹੈਗਾ। ਉਹ ਹੈਗੇ ਨੇ ਜੀ ਜਿਨ੍ਹਾਂ ਨੇ ਆਪਣੀ ਟਿਕਟ ਬੁੱਕ ਕੀਤੀ ਸੀ, ਮਨੀ ਨੇ ਟਿਕਟ ਬੁੱਕ ਕਰਵਾਈ ਸੀਗੀ। ਤੇ ਕੱਲ ਜਦੋਂ ਸਮੱਸਿਆ ਜੀ ਹੋਈ, ਹੀਥਰੋ ਅੱਗ ਲੱਗੀ, ਅਸੀਂ ਵਾਪਸ ਆਏ, ਸਾਰਾ ਸੀਨ ਤੁਸੀਂ ਪਿਛਲੀ ਵੀਡੀਓ ਦੇ ਵਿੱਚ ਦੇਖਿਆ ਹੀ ਆ। ਉਦੋਂ ਬਾਅਦ ਟਿਕਟ ਬੁੱਕ ਕਰਾਉਣ ਦੀ ਸਾਰਿਆਂ ਦੇ ਵਿੱਚ ਸੀਗਾ ਵੀ ਸਾਡੀ ਟਾਈਮ ਨਾਲ ਹੋ ਜੇ, ਟਾਈਮ ਨਾਲ ਹੋ ਜੇ। ਉਹਨਾਂ ਦੀ ਸਰਵਿਸ ਸਾਨੂੰ ਇੰਨੀ ਵਧੀਆ ਲੱਗੀ। ਪਹਿਲਾਂ ਅਸੀਂ ਵੀ ਥੋੜੇ ਖਿਝੇ ਹੋਏ ਸੀ ਨਾ, ਸਾਨੂੰ ਐਸੀ ਹੁਣੇ ਹੋ ਜੇ, ਹੁਣੇ ਹੋ ਜੇ, ਪਰ ਇਹ ਇਦਾਂ ਦੀਆਂ ਪ੍ਰੋਬਲਮਸ ਹੁੰਦੀਆਂ ਨੇ, ਇਹਦਾ ਸੋਲੂਸ਼ਨ ਕੋਈ ਨਹੀਂ ਹੁੰਦਾ ਤੇ ਨਾ ਹੀ ਕਿਸੇ ਦੀ ਗਲਤੀ ਨਾਲ ਹੋਈਆਂ ਹੁੰਦੀਆਂ ਨੇ ਪ੍ਰੋਬਲਮਸ। ਪਰ ਉਹਨਾਂ ਨੇ ਸਾਡੇ ਨਾਲ ਫੋਨ ਤੇ ਰਾਬਤਾ ਬਣਾ ਕੇ ਰੱਖਿਆ। ਪਹਿਲਾਂ ਤਾਂ ਮੇਰੇ ਕੋਲ ਉਹਨਾਂ ਦਾ ਨੰਬਰ ਵੀ ਨਹੀਂ ਸੀਗਾ, ਟਿਕਟ ਤੋਂ ਹੀ ਉਹਨਾਂ ਦਾ ਨੰਬਰ ਚੱਕਿਆ, ਉਹਨਾਂ ਨੂੰ ਕਾਲ ਕੀਤੀ, ਰਾਤ ਸੀਗੀ, ਉਹ ਜਾਗਦੇ ਸੀਗੇ। ਇਹ ਨੰਬਰ ਵਾਲੀ ਵੀ ਥੋੜੀ ਸਟੋਰੀ ਕੰਪਲਿਕੇਟਡ ਆ, ਸਿੱਧਾ ਨਹੀਂ ਹੋਇਆ। ਪਹਿਲਾਂ ਫਿਰ ਸਹੁਰਾ ਸਾਹਿਬ ਨੂੰ ਫੋਨ ਲਾਇਆ, ਉਹ ਰਾਤ ਨੂੰ ਜਾਗਦੇ ਸੀਗੇ। ਮਨੀ ਹੁਣਾਂ ਨੂੰ ਲਾਇਆ, ਉਹਨਾਂ ਨੇ ਕਿਸੇ ਨੇ ਚੱਕਿਆ ਨਹੀਂ, ਉਹ ਸਾਰੇ ਸੁੱਤੇ ਪਏ ਸੀਗੇ। ਉਹਨਾਂ ਨੇ ਫਿਰ ਟਿਕਟ ਵਾਲੇ ਨੂੰ ਲਾਇਆ, ਉਹਨਾਂ ਤੋਂ ਫਿਰ ਗੱਲ ਉਹਨਾਂ ਤੋਂ ਸਮਝਾਉਣੀ ਨਹੀਂ ਆਈ, ਫਿਰ ਉਹਨਾਂ ਨੇ ਕਿਸੇ ਕੁੜੀ ਨਾਲ ਗੱਲ ਕਰਵਾਈ।
ਕਿਉਂਕਿ ਮੈਂ ਡੈਡੀ ਨੂੰ ਦੱਸਿਆ ਨਹੀਂ ਨਾ ਵੀ ਕੀ ਹੋਇਆ, ਡੈਡੀ ਵੀ ਘਬਰਾ ਗਏ ਕਿਉਂਕਿ ਰਿੱਕੀ ਵਾਲੇ ਇੰਸੀਡੈਂਟ ਤੋਂ ਬਾਅਦ।
ਹਾਂ, ਮਤਲਬ ਕਿ ਤਿੰਨ ਚਾਰ ਸਟੈਪਾਂ ਤੋਂ ਬਾਅਦ ਅਸੀਂ ਉਹਨਾਂ ਨਾਲ ਕੰਟੈਕਟ ਹੋਇਆ। ਉਦੋਂ ਜਦ ਕੰਟੈਕਟ ਹੋ ਗਿਆ, ਉੱਥੇ ਭੀੜ ਇੰਨੀ ਹੋ ਗਈ ਏਅਰਪੋਰਟ ਤੇ ਸੀਗੀ, ਰੇਂਜ ਨਾ ਆਵੇ। ਉਹਨਾਂ ਨੇ ਫਿਰ ਡਾਇਰੈਕਟ ਨੰਬਰ ਤੇ ਕਾਲ ਕਰਨ ਦੀ ਕੋਸ਼ਿਸ਼ ਕੀਤੀ, ਆਵਾਜ਼ ਨਾ ਆਵੇ। ਚਲੋ ਕਰਦੇ ਕਰਾਉਂਦੇ, ਪਰ ਉਹਨਾਂ ਨੇ ਕਮਾਲ ਕਰਤੀ ਵੀ ਰਾਤ ਦੇ ਅੱਠ ਵਜੇ ਤੱਕ ਮੈਨੂੰ ਈਮੇਲ ਆ ਗਈ ਸੀਗੀ ਵੀ ਤੁਹਾਡੀ ਟਿਕਟ ਕਨਫਰਮ ਆ ਰਵਿੰਦਰ ਸਿੰਘ ਐਂਡ ਮਹਿਕਦੀਪ ਕੌਰ ਦੀ। ਤੇ ਉਹਨਾਂ ਨੇ ਸਾਨੂੰ ਅਗਲੇ ਦਿਨ ਦੀ, ਮਤਲਬ ਕਿ ਅੱਜ ਦੀ ਟਿਕਟ ਬੁੱਕ ਕਰਵਾ ਕੇ ਦੇਤੀ। ਰਾਤ ਨੂੰ ਸਾਡੀ ਲਗਭਗ ਸਾਢੇ ਗਿਆਰਾਂ ਵਜੇ ਫਲਾਈਟ ਆ। ਤੇ ਜਿਹੜੀ ਉਹ ਤੋਂ ਸਿਰਾ ਗੱਲ ਉਹ ਇਹ ਆ ਬਈ ਡਾਇਰੈਕਟ ਫਲਾਈਟ ਆ। ਜਿਹੜੇ ਟਾਈਮ ਅਸੀਂ ਪਹਿਲਾਂ ਪਹੁੰਚਣਾ ਸੀਗਾ ਉਹ ਟਾਈਮ ਨਾਲੋਂ ਬਸ ਸਾਡਾ ਹੁਣ ਦਸ ਗਿਆਰਾਂ ਘੰਟੇ ਦਾ ਹੀ ਫਰਕ ਪੈਣਾ। ਪਹਿਲਾਂ ਅਸੀਂ ਪਹੁੰਚਣਾ ਸੀਗਾ ਰਾਤ ਨੂੰ ਦਸ ਵਜੇ, ਹੁਣ ਅਸੀਂ ਪਹੁੰਚਣਾ ਵਾ ਅਗਲੀ ਸਵੇਰ ਨੂੰ ਸਵੇਰੇ ਸਾਢੇ ਸੱਤ ਵਜੇ। ਸੋ ਰੱਬ ਜੋ ਕਰਦਾ ਸਾਡੇ ਕੇਸ ਵਿੱਚ ਤਾਂ ਸਾਨੂੰ ਪਤਾ ਹੀ, ਤੇ ਮੈਨੂੰ ਲੱਗਦਾ ਬਾਕੀਆਂ ਲਈ ਵੀ ਇਹ ਗੱਲ ਟਰੂ ਹੋਊਗੀ ਵੀ ਉਹ ਵਧੀਆ ਹੀ ਕਰਦਾ ਵਾ। ਸਾਨੂੰ ਫਲਾਈਟ ਵੀ ਛੋਟੀ ਮਿਲ ਗਈ, ਅਸੀਂ ਐਡੇ ਵਧੀਆ ਹੋਟਲ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਰਹੇ ਵੀ, ਤੇ ਮੇਨ ਗੱਲ ਬੰਗਲਾ ਸਾਹਿਬ ਤੇ ਰਕਾਬਗੰਜ ਸਾਹਿਬ ਦੇ ਅਸੀਂ ਦਰਸ਼ਨ ਵੀ ਕਰ ਲਏ। ਤੇ ਉਹ ਟਿਕਟ ਵਾਲਿਆਂ ਦਾ ਨੰਬਰ ਤੇ ਉਹਨਾਂ ਦਾ ਨਾਮ ਮੈਂ ਮਨੀ ਤੋਂ ਲੈ ਕੇ ਮੈਂਸ਼ਨ ਕਰ ਦੂੰਗਾ ਵੀਡੀਓ ਦੇ ਵਿੱਚ। ਜੇ ਤੁਸੀਂ ਕਿਸੇ ਨੇ ਬੁੱਕ ਕਰਵਾਉਣੀ ਹੋਈ ਜੀ ਤੁਸੀਂ ਕੰਟੈਕਟ ਕਰ ਲਿਓ, ਪਹਿਲਾਂ ਤੋਂ ਹੀ ਮਨੀ ਉਹਨਾਂ ਤੋਂ ਟਿਕਟ ਬੁੱਕ ਕਰਵਾਉਂਦਾ ਵਾ।
ਹੁਣੇ ਨਾ ਸਿਫਤਾਂ ਕਰੋ, ਹਲੇ ਪਹੁੰਚ ਜਾਈਏ।
ਚਲੋ ਹਾਂ, ਇਹ ਵੀਡੀਓ ਪਾਉਣੀ ਆਪਾਂ ਬਾਅਦ 'ਚ ਹੀ, ਜਲਦੀ ਪਹੁੰਚ ਗਏ ਫਿਰ ਤੁਹਾਨੂੰ ਨੰਬਰ ਜ਼ਰੂਰ ਸ਼ੇਅਰ ਕਰਾਂਗੇ। ਤੇ ਬਾਕੀ ਅੱਜ ਮੈਂ ਸਵੇਰੇ ਬ੍ਰੇਕਫਾਸਟ ਕਰਨ ਗਿਆ, ਸਾਨੂੰ ਉੱਥੇ ਮਿਲੇ ਨਾ ਕੱਲ ਵੀ ਜਿਹੜੇ ਸਾਡੇ ਪਲੇਨ ਦੇ ਵਿੱਚ ਸੀ, ਉਹਨਾਂ ਦੇ ਵਿੱਚੋਂ ਕਿਸੇ ਦੀ ਟਿਕਟ ਕੱਲ ਦੀ ਰਾਤ ਦੀ ਬੁੱਕ ਆ। ਦੋ ਜਣੇ ਸੀ, ਉਹਨਾਂ ਦੀ ਅਲੱਗ-ਅਲੱਗ ਬੁੱਕ ਕਰਤੀ, ਇੱਕ ਦੀ ਪੱਚੀ ਨੂੰ ਕਰਤੀ, ਇੱਕ ਦੀ ਛੱਬੀ ਨੂੰ ਕਰਤੀ, ਇੱਕ ਦੀ ਇਕੱਤੀ ਨੂੰ ਕਰਤੀ। ਅੱਠ ਲਗਭਗ ਅੱਠ ਦਿਨਾਂ ਬਾਅਦ ਉਹ ਤਾਂ ਵਾਪਸ ਕਹਿੰਦੇ ਬਠਿੰਡੇ ਹੀ ਚਲੇ ਗਏ। ਸੋ ਅਸੀਂ ਉਹਨਾਂ ਦੇ ਵਿੱਚੋਂ ਮੈਨੂੰ ਲੱਗਦਾ ਦਸ ਪਰਸੈਂਟ ਦੇ ਵਿੱਚ ਜਿਹਦੀ ਸਭ ਤੋਂ ਛੇਤੀ ਟਿਕਟ ਬੁੱਕ ਹੋਈ ਆ। ਤੇ ਸਾਡੀ ਇਹ ਮੈਨੂੰ ਜਿੰਨੇ ਮਿਲੇ ਨੇ ਸਾਡੀ ਇਹ ਡਾਇਰੈਕਟ ਬੁੱਕ ਹੋਈ ਆ, ਨਹੀਂ ਬਾਕੀਆਂ ਦੀ ਮੌਂਟਰੀਅਲ ਆ, ਮੌਂਟਰੀਅਲ ਤੋਂ ਵੈਨਕੂਵਰ ਜਾਂ
ਨਹੀਂ, ਪਰ ਕੱਲ ਜਿਹੜੇ ਮਿਲੇ ਸੀਗੇ ਉਹ ਡਾਇਰੈਕਟ ਹੀ ਉਹਨਾਂ ਨੂੰ ਮਿਲੀ ਸੀ, ਪਰ ਉਹਨਾਂ ਨੂੰ ਉਸੇ ਟਾਈਮ ਮਿਲ ਗਈ ਸੀਗੀ। ਕੱਲ ਵੀ ਦੋ ਤਿੰਨ ਜਾਣੇ ਸੀਗੇ ਉਹ ਜਿਹੇ।
ਨਹੀਂ, ਉਹ ਉਹ ਜਿਹੜੇ ਸੀਗੇ ਉਹਨਾਂ ਦੀ ਪਹਿਲਾਂ ਮੌਂਟਰੀਅਲ ਜਾਣੀ ਸੀ, ਮੌਂਟਰੀਅਲ ਤੋਂ ਫਿਰ ਟੋਰਾਂਟੋ ਆਉਣੀ ਸੀਗੀ।
ਨਹੀਂ, ਉਹ ਜਿਹੜੇ ਭਾਜੀ ਗਏ ਸੀਗੇ ਉਹਨਾਂ ਨੂੰ ਡਾਇਰੈਕਟ ਹੀ ਮਿਲੀ ਸੀ ਵੈਨਕੂਵਰ।
ਉਹਨਾਂ ਨੂੰ ਉਹ ਵੈਨਕੂਵਰ ਵਾਲਿਆਂ ਨੂੰ ਡਾਇਰੈਕਟ ਮਿਲ ਗਈ ਸੀਗੀ। ਉਹਨਾਂ ਦੀ ਮੈਨੂੰ ਉਹਨਾਂ ਤੋਂ ਨਾਲ ਦੀ ਨਾਲ ਈਮੇਲ ਆ ਗਈ ਸੀਗੀ।
ਹਾਂ।
ਉਹਨਾਂ ਦੀ ਜਾਂ ਬਿਜ਼ਨਸ ਕਲਾਸ ਹੋਣੀ, ਬਿਜ਼ਨਸ ਕਲਾਸ ਕੋਈ ਹੋਰ ਖਾਲੀ ਹੋਣੀ, ਮਤਲਬ ਕਿ ਕੰਮ ਕਾਫੀ ਉਲਝਿਆ ਪਿਆ। ਪਰ ਜਿੰਨੇ ਬੰਦੇ ਨੂੰ ਕਹਿੰਦੇ ਯਾਰ ਇਹ 'ਚ ਕਿਸੇ ਦੀ ਗਲਤੀ ਨਹੀਂ ਹੈਗੀ, ਨਾ ਸਟਾਫ ਦੀ ਗਲਤੀ ਆ, ਨਾ ਕਿਸੇ ਹੋਰ ਦੀ ਗਲਤੀ ਆ। ਇੰਨੀਆਂ ਕੁ ਗੱਲਾਂ ਭਾਈ ਉਰੇ ਛੱਡਦੇ ਹਾਂ। ਅਸੀਂ ਵੀ ਰਿਲੈਕਸ ਹੋਏ, ਨੀਂਦ ਨਹੀਂ ਪੂਰੀ ਹੋਈ ਹੈਗੀ ਹਾਲਾਂਕਿ, ਕਿਉਂਕਿ ਰਾਤ ਵੀ ਅਸੀਂ ਲੇਟ ਹੋ ਗਏ ਸੀਗੇ, ਫਿਰ ਸਵੇਰੇ ਜਲਦੀ ਉੱਠੇ। ਨੀਂਦ ਤਾਂ ਵੀ ਨਹੀਂ ਪੂਰੀ ਕੀਤੀ ਵੀ ਪਲੇਨ ਦੇ ਵਿੱਚ ਨੀਂਦ ਪੂਰੀ ਹੋ ਜੂਗੀ, ਚਲੋ ਉੱਥੇ ਥੋੜ੍ਹੀ ਬਹੁਤੀ ਨੀਂਦ ਆ ਜੂਗੀ, ਕਿਉਂਕਿ ਹੁਣ ਫਲਾਈਟ ਲੰਬੀ ਆ, ਚੌਦਾਂ ਪੰਦਰਾਂ ਘੰਟੇ ਲੱਗ ਜਾਣੇ ਆ। ਤੁਸੀਂ ਪਿੱਛੇ ਹੋਟਲ ਦੇਖ ਸਕਦੇ ਹੋ, ਵਿੰਡੋਜ਼ ਕਲੀਨ ਹੋ ਰਹੀਆਂ ਨੇ ਤੇ ਹੋਟਲ ਹੈ ਵਧੀਆ ਵਾ। ਇੱਥੋਂ ਪਤਾ ਲੱਗਦਾ ਅੱਜ ਜਿਹੜੀ ਉਹ ਕੀ ਸੀਗੀ ਉਹਦਾ ਐਕਸਪਾਇਰ ਹੋ ਗਿਆ ਸੀਗਾ ਹਨਾ, ਇੱਕ ਚੌਵੀ ਘੰਟੇ ਲਈ ਹੁੰਦਾ ਹੋਣਾ ਐਕਸੈਸ। ਮੈਂ ਦੁਬਾਰਾ ਲੈਣ ਗਿਆ, ਮੈਂ ਲਿਫਟ ਦੇ ਵਿੱਚ ਐਂਟਰ ਹੋਇਆ, ਨਾਲ ਦੀ ਲਿਫਟ ਦੇ ਵਿੱਚ ਇੱਕਦਮ ਮੈਂ ਜਦ ਖੜਾ ਸੀਗਾ, ਮੂਹਰੇ ਕੈਮਰਾਮੈਨ ਆਏ ਬਹੁਤ ਜ਼ਿਆਦਾ, ਫਿਰ ਬਹੁਤ ਦੋ ਇੱਕ ਦੋ ਗਾਰਡ ਜਿਹੇ ਆਏ, ਸਿਕਿਉਰਿਟੀ ਗਾਰਡ ਜਿਹੇ, ਫਿਰ ਪਿੱਛੇ ਜੌਂਟੀ ਰੋਡਸ ਆਉਂਦਾ ਸੀ, ਉਹ ਕਹਿੰਦਾ ਹੁੰਦਾ ਸੀ ਪਤਾ ਨਹੀਂ today I'm flying I'm flying back to South Africa ਹਨਾ, ਤੇ ਉਹ ਨਾਲ ਦੀ ਲਿਫਟ ਦੇ ਵਿੱਚ ਚੜ੍ਹ ਗਿਆ।
ਕੌਣ ਸੀਗਾ?
ਜੌਂਟੀ ਰੋਡਸ, ਉਹ ਮਤਲਬ ਕ੍ਰਿਕਟ ਖੇਡਦਾ ਸੀ, ਸਾਊਥ ਅਫਰੀਕਾ ਦਾ ਪਲੇਅਰ ਸੀਗਾ, ਹੁਣ ਤੱਕ ਦਾ ਸਭ ਤੋਂ ਤਕੜਾ ਉਹਨੂੰ ਫੀਲਡਰ ਮੰਨਦੇ ਨੇ, ਉਹਨੇ ਫੀਲਡਿੰਗ ਦੇ ਵਿੱਚ ਰੈਵੋਲੂਸ਼ਨ ਲਿਆਂਦਾ ਸੀ। ਮੈਂ ਥੋੜ੍ਹਾ ਜਿਹਾ ਮੇਰੇ ਕੋਲ ਟਾਈਮ ਹੁੰਦਾ ਸ਼ਾਇਦ ਦਸ ਮਿੰਟ ਦਾ, ਮੈਂ ਉਹਨੂੰ ਸ਼ਾਇਦ ਬੁਲਾ ਵੀ ਲੈਂਦਾ ਨਾ, ਪਰ ਉਹ ਵੀ ਬਿਜ਼ੀ ਸੀਗਾ।
ਤੁਸੀਂ ਕੀ ਕਰਦੇ ਸੀ? ਤੁਸੀਂ ਵੀ ਤਾਂ ਵਿਹਲੇ ਸੀ।
ਹੈਂ ਨਹੀਂ, ਉਹ ਨਿਕਲ ਗਿਆ ਨਾਲ ਦੀ ਨਾਲ।
ਤੁਸੀਂ ਵਿਹਲੇ ਤਾਂ ਸੀਗੇ।
ਮੈਂ ਤਾਂ ਮੈਂ ਤਾਂ ਲਿਫਟ ਦੇ ਅੰਦਰ ਖੜਾ ਸੀ ਨਾ, ਉਹ ਮੇਰੀ ਲਿਫਟ ਦੇ ਨਾਲ ਦੋ ਲਿਫਟਾਂ ਨੇ ਬਰਾਬਰ।
ਅੱਛਾ ਅੱਛਾ ਜੀ, ਚਲੋ ਕੀ ਕਰਨਾ ਸੀ ਬੁਲਾ ਕੇ, ਭੁੱਲ ਜਾਣਾ ਸੀ ਉਹਨੇ, ਉਹਨੂੰ ਭੁੱਲ ਉਹਨੂੰ ਭੁੱਲ ਜਾਣਾ ਸੀਗਾ ਕੌਣ ਮਿਲਿਆ, ਛੱਡੋ।
ਉਹ ਉਹ ਵਿਚਾਰਾ ਮਿਲ ਲੈਂਦਾ ਮੈਨੂੰ। ਉਹ ਮਿਲਣ
ਕੱਲ ਇਹੋ ਜਿਹਾ ਦਿਨ ਸੀਗਾ ਵੀ ਜਦੋਂ ਮੈਨੂੰ ਪਹਿਲੀ ਵਾਰ ਵੀ ਫੀਲ ਨਹੀਂ ਹੋਇਆ ਵੀ ਕੁਛ ਗਲਤ ਹੋਇਆ ਹੈ ਸਾਡੇ ਨਾਲ। ਮੈਂ
ਨਹੀਂ, ਪਹਿਲਾਂ ਤਾਂ ਤੂੰ ਟੈਨਸ਼ਨ ਹੀ ਲੈ ਗਈ ਸੀ।
ਨਹੀਂ ਜਮੇ ਨਹੀਂ, ਮੈਂ ਟੈਨਸ਼ਨ ਸਿਰਫ ਉਦੋਂ ਲਈ ਹੈ ਜਦੋਂ ਇਹਨਾਂ ਨੇ ਹੋਟਲ ਦੇਣ ਦੇ ਵਿੱਚ ਤੇ ਉੱਥੇ ਬੱਸ ਦੇਣ ਦੇ ਵਿੱਚ ਬਹੁਤ ਟਾਈਮ ਲਾ ਰਹੇ ਸੀ, ਉੱਥੇ ਗੜਬੜ ਹੋ ਰਹੀ ਸੀ, ਉਦੋਂ ਮੈਨੂੰ ਮਤਲਬ ਉੱਥੇ ਘਬਰਾਹਟ ਹੋ ਰਹੀ ਸੀਗੀ ਵੀ ਹੁਣ ਇੱਕ ਪਾਸਾ ਨਹੀਂ ਕਰ ਰਹੇ, ਕਿਉਂਕਿ ਜਦੋਂ ਉਹ ਬੰਦੇ ਮਿਲ ਗਏ ਸੀ ਜਿਨ੍ਹਾਂ ਨੂੰ ਉਸੇ ਟਾਈਮ ਤੇ ਫਲਾਈਟ ਮਿਲ ਗਈ ਸੀਗੀ ਤੇ ਵਿੱਚ ਕਹਿ ਰਹੇ ਸੀ ਕਿ ਹੋਟਲ ਸਿਰਫ ਉਹਨਾਂ ਨੂੰ ਮਿਲੂਗਾ ਜਿਨ੍ਹਾਂ ਦੀ ਰੀਬੁਕਿੰਗ ਹੋ ਗਈ ਵੀ ਟਿਕਟ ਦੀ।
ਉਦੋਂ ਅਸਲ 'ਚ ਐਂ ਸੀਗਾ ਜਿਵੇਂ ਹਰੇਕ ਹੀ ਕੋਈ ਨਾ ਕੋਈ ਬਿਆਨ ਦੇ ਦਿੰਦਾ ਸੀ, ਜਾਣਕਾਰੀ ਕਿਸੇ ਕੋਲ ਨਹੀਂ ਸੀਗੀ।
ਹਾਂ, ਕੋਈ ਬਿਆਨ ਦੇ ਰਿਹਾ ਸੀ ਤਾਂ ਫਿਰ ਮਤਲਬ ਉਦੋਂ ਤਾਂ ਕਰਕੇ ਇਹ ਸੀਗਾ ਵੀ ਮ- ਵੀ ਕੰਮ ਗੜਬੜ ਜੇ ਚ ਨਾ ਹੋ ਜਾਵੇ। ਵੈਸੇ ਆਪਣੇ ਕੋਲ ਹੋਰ ਬਹੁਤ ਸੋਲਿਊਸ਼ਨ ਸੀਗੇ ਰਹਿਣ ਦੇ ਲਈ, ਕੋਈ ਔਖਾ ਨਹੀਂ ਸੀਗਾ, ਪਰ ਮੇਨ ਇਹ ਸੀਗਾ ਵੀ ਵਾਪਸ ਜੇ ਮੁੜਨਾ ਪਿਆ, ਪਹਿਲਾਂ ਹੀ ਇੰਨਾ ਬੰਦਾ ਰੈਂਟ ਦੇ ਕੇ ਟੈਕਸੀ ਦਾ ਉਰੇ ਤੱਕ ਆਉਂਦਾ, ਫਿਰ ਵਾਪਸ ਜਾਵਾਂਗੇ ਫਿਰ ਆਵਾਂਗੇ, ਉਹ ਪੰਗਾ ਸੀਗਾ।
ਉਹ ਸਾਹਮਣੇ ਵਾਲੀ ਲਿਫਟਾਂ 'ਚ ਸੀ, ਮੈਂ ਇੱਧਰਲੀ 'ਚ ਸੀਗਾ, ਜੌਂਟੀ ਰੋਡਸ ਇੱਧਰਲੀ 'ਚ ਚੜ੍ਹਿਆ ਸੀਗਾ, ਜਿਹੜੀ ਇਹ ਥੱਲੇ ਆ।
ਚਲੋ, ਤੇ ਤਨਪ੍ਰੀਤ ਭੈਣ ਹੋਣਾ ਦਾ, ਉਹਨਾਂ ਦੇ ਹਸਬੈਂਡ ਤਰਨ ਹੋਣਾ ਦਾ ਬਹੁਤ ਬਹੁਤ thank you. ਉਹ ਸਾਨੂੰ ਸਪੈਸ਼ਲ ਲੈ ਕੇ ਗਏ, ਦਰਸ਼ਨ ਕਰਾ ਕੇ ਲੈ ਕੇ ਆਏ ਤੇ ਮੈਨੂੰ ਹਾਂ ਬਿਜ਼ੀ ਸੀ ਪਰ ਉਹ ਫਿਰ ਵੀ ਵਿਚਾਰੇ ਟਾਈਮ ਕੱਢ, ਤੇ ਦੂਜੇ ਅਸੀਂ ਦੂਰ ਬਹੁਤ ਸੀਗੇ ਉਹਨਾਂ ਤੋਂ।
ਹਾਂ, ਉਹਨਾਂ ਦਾ ਵੀ ਬਿਜ਼ੀ ਸਕੇਜੂਲ ਸੀਗਾ, ਇੱਕ ਬਿਜ਼ੀ ਉੱਤੋਂ ਦਿੱਲੀ ਦੀ ਟ੍ਰੈਫਿਕ। ਹਾਂ, ਉਹਨਾਂ ਨੂੰ ਆਉਣ ਨੂੰ ਪਹਿਲਾਂ ਇੰਨਾ ਟਾਈਮ ਲੱਗਿਆ, ਫਿਰ ਲੈ ਕੇ ਜਾਣ ਨੂੰ, ਫਿਰ ਵਾਪਸ।
ਹਾਂ, ਫਿਰ ਉਹ ਸਾਨੂੰ ਲੈ ਕੇ ਗਏ, ਫਿਰ ਸਾਨੂੰ ਛੱਡ ਕੇ ਗਏ। ਤੇ ਮਤਲਬ ਮੈਨੂੰ ਕੱਲ ਐਂ ਜਿਹਾ ਲੱਗ ਰਿਹਾ ਸੀਗਾ ਵੀ ਸ਼ਾਇਦ ਵੀ ਮਤਲਬ ਦਰਸ਼ਨ ਨਹੀਂ ਕਰਕੇ ਗਏ ਸੀ, ਬਹੁਤ ਟਾਈਮ ਦੇ ਕਹਿ ਰਹੇ ਸੀਗੇ, ਤੇ ਤਾਂ ਹੀ ਵੀ ਮਤਲਬ ਪਤਾ ਨਹੀਂ ਗੁਰੂ ਸਾਹਿਬ ਮੋੜ ਕੇ ਲਿਆਏ। ਤੇ ਹੋਇਆ ਸਿੰਘ ਸਾਹਿਬ ਨੂੰ ਵੀ ਸੇਮ ਗੱਲ ਕਿਸੇ ਨੇ ਕਹੀ,
ਮੈਨੂੰ ਸਵੇਰੇ ਜਿਹੜੇ ਲੇਡੀਜ਼ ਮਿਲੇ ਉਹ ਕਹਿੰਦੇ ਸੀ ਵੀ ਸਾਡੀ ਫਲਾਈਟ ਤੇ ਤਿੰਨ ਚਾਰ ਦਿਨਾਂ ਦੀ ਬੁੱਕ ਆ, ਉਹ ਕਹਿੰਦੇ ਫਿਰ ਤਾਂ ਤੁਹਾਡੇ ਕਰਕੇ ਹੀ ਵਾਪਸ ਆਉਣਾ ਹੋਇਆ।
ਮਤਲਬ ਵੀ ਫਲਾਈਟ ਦੀ ਗੱਲ ਹੋ ਰਹੀ ਸੀ। ਇਹ ਕਹਿੰਦੇ ਵੀ ਅਸੀਂ ਬੰਗਲਾ ਸਾਹਿਬ ਦਰਸ਼ਨ ਕਰਕੇ ਆਏ ਆ, ਉਹ ਕਹਿੰਦੇ ਵੀ ਫਿਰ ਮੈਨੂੰ ਲੱਗਦਾ ਵੀ ਤੁਹਾਡੇ ਕਰਕੇ ਵੀ ਜਹਾਜ਼ ਵਾਪਸ ਆਇਆ, ਤੁਸੀਂ ਦਰਸ਼ਨ ਕਰਨੇ ਸੀਗੇ। ਤੇ ਚਲੋ ਜੋ ਵੀ ਹੋਇਆ ਬਹੁਤ ਵਧੀਆ ਹੋਇਆ। ਤੇ ਬਾਕੀ ਦੂਜੀ ਗੱਲ ਹੋਟਲ ਵਧੀਆ ਸੀ, ਕੋਈ ਪ੍ਰੋਬਲਮ ਨਹੀਂ ਆਈ ਹੈਗੀ। ਤੇ ਡੈਡੀ ਫੋਨ ਕਰ ਰਹੇ ਸੀ, ਉਹ ਡੈਡੀ ਮੰਮੀ ਮਤਲਬ ਉਧਰ ਉਹ ਐ ਫਿਕਰ 'ਚ ਬੈਠੇ ਸੀਗੇ, ਕਿਉਂਕਿ ਜੋ ਰਿੱਕੀ ਦਾ ਉਹ ਹੋਇਆ ਉਹਨਾਂ ਨੂੰ ਸੀਗਾ ਵੀ ਪਤਾ ਨਹੀਂ ਕੀ ਹੋ ਗਿਆ, ਕਿਵੇਂ ਹਿਸਾਬ ਕਿਤਾਬ ਆ। ਉਹ ਫੋਨ ਕਰ ਕਰਕੇ ਪੁੱਛ ਰਹੇ ਸੀ ਕੀ ਹੋਇਆ। ਮੈਂ ਡੈਡੀ ਨੂੰ ਕਿਹਾ ਵੀ ਬਹੁਤ ਸਭ ਕੁਝ ਸਹੀ ਆ, ਮੈਂ ਕਿਹਾ ਹੁਣ ਭਾਵੇਂ ਸਾਨੂੰ ਦੋ ਦਿਨ ਹੋਰ ਵੀ ਰੱਖ ਲੈਣ, ਕੋਈ ਔਖਾ ਨਹੀਂ ਹੈਗਾ।
ਕਹਿੰਦੇ ਅੱਛਾ ਇੰਨਾ ਵਧੀਆ ਹੈ? ਮੈਂ ਕਿਹਾ ਹਾਂ, ਵੀ ਹੁਣ ਬਹੁਤ ਵਧੀਆ ਆ, ਹੁਣ ਕੋਈ ਔਖਾ ਨਹੀਂ ਹੈਗਾ। ਤੇ ਥੋੜਾ ਜਿਹਾ ਹਜੇ ਮਤਲਬ ਸਾਢੇ ਕੁ ਤਿੰਨ ਹੋ ਗਿਆ, ਛੇ ਕੁ ਵਜੇ ਅਸੀਂ ਉਰੋਂ ਨਿਕਲ ਜਾਂਗੇ। ਟ੍ਰੈਫਿਕ ਦਾ ਵੀ ਚੱਕਰ ਹੁੰਦਾ ਆ ਵੀ ਆਪਣਾ ਪਹਿਲਾਂ ਹੀ ਸੀ ਨਾ, ਘੰਟਾ ਤਾਂ ਉੱਦਾਂ ਵੀ ਲੱਗ ਹੀ ਜਾਣਾ।
ਘੰਟਾ ਲੱਗ ਹੀ ਜਾਣਾ ਆਰਾਮ ਨਾਲ।
ਤੇ ਥੋੜਾ ਜਿਹਾ ਉਦੋਂ ਪਹਿਲਾਂ ਹੋਟਲ ਥੋੜਾ ਜਿਹਾ ਘੁੰਮ ਆਉਣਾ, ਕਿਉਂਕਿ ਕੱਲ ਬਹੁਤ ਥੱਕੇ ਹੋਏ ਸੀਗੇ।
ਕੋਈ ਕਾਫੀ ਫੈਸਿਲਿਟੀਜ਼ ਨੇ, ਸਵੀਮਿੰਗ ਪੂਲ ਹੋ ਗਿਆ, ਬੱਚਿਆਂ ਦੇ ਖੇਡਣ ਨੂੰ ਥੱਲੇ ਕਾਫੀ ਚੀਜ਼ਾਂ ਨੇ।
ਹਾਂਜੀ, ਕੱਲ ਇੰਨੀ ਕਾਹਲੀ ਦੇ ਵਿੱਚ ਸੀਗੇ ਵੀ ਕਾਹਲੀ ਵੀ ਨਹੀਂ ਸੀਗੇ ਵੀ ਥੱਕੇ ਹੋਏ ਸੀਗੇ ਉਦਾਂ ਹੀ ਹਨਾ, ਤਾਂ ਰੂਮ ਮਿਲਦਿਆਂ ਨੂੰ ਟਾਈਮ ਲੱਗ ਗਿਆ ਸੀ, ਉਦੋਂ ਔਖਾ ਹੋ ਗਿਆ ਸੀ ਉਹਦੇ ਤੇ ਜਿਸ ਹਾਂਜੀ, ਕਿਉਂਕਿ ਸਾਨੂੰ ਸੀਗਾ ਦਰਸ਼ਨ ਕਰ ਲਈਏ, ਨਹੀਂ ਤਾਂ ਉਹਨਾਂ ਨੇ ਤਾਂ ਕਿਹਾ ਸੀ, ਉਹਦੀ ਭੈਣ ਉਹਨਾਂ ਨੇ ਕਿਹਾ ਸੀ ਕਿ ਅੱਜ ਵੀ ਤੁਸੀਂ ਸਾਡੇ ਕੋਲ ਆ ਜਿਓ, ਤੇ ਉਹ ਕਹਿੰਦੇ ਸੀ ਅਸੀਂ ਇੱਧਰ ਪਿਕ ਕਰਨ ਨਹੀਂ ਆ ਸਕਦੇ ਕਿਉਂਕਿ ਹਾਂ ਉਹ ਥੋੜਾ ਜਿਹਾ ਬਿਜ਼ੀ ਸੀ।
ਫਿਰ ਜਾਨੂੰ ਆਪਾਂ ਸ਼ਾਮ ਨੂੰ ਦਰਸ਼ਨਾਂ ਲਈ ਚਲੇ ਗਏ ਤੇ ਫਿਰ ਟਾਈਮ ਨਹੀਂ ਲੱਗਿਆ ਹੈਗਾ।
ਉਹ ਕਹਿੰਦੇ ਸੀ ਤੁਸੀਂ ਇੱਧਰ ਨੂੰ ਆ ਜਿਓ ਵੀ ਸਾ- ਅਸੀਂ ਇੱਧਰ ਪਿਕ ਕਰਨ ਆਵਾਂਗੇ, ਫਿਰ ਛੱਡਣਾ ਵੀ ਵੀ ਮਤਲਬ ਛੱਡਣੀ ਵੀ ਪਿਕ ਕਰਨ ਆਉਣ ਤੇ ਟਾਈਮ ਬਹੁਤ ਲੱਗ ਜਾਣਾ ਆ। ਪਰ ਅਸੀਂ ਕਿਹਾ ਵੀ ਰਹਿਣ ਦਿਓ ਵੀ ਤੁਹਾਡਾ ਉਹ ਵੀ ਬਿਜ਼ੀ ਸੀਗੇ, ਵੀ ਤੁਸੀਂ ਵੀ ਬਿਜ਼ੀ ਹੋ, ਤੁਹਾਨੂੰ ਵੀ ਔਖਾ ਹੋਊਗਾ ਵੀ ਮੁੜ ਕੇ ਟਾਈਮ ਜਾਂ ਸਾਡਾ ਵੀ ਜੇ ਘੱਟ ਗਿਆ ਸੀ ਬਾਅਦ ਚ ਫਿਰ ਵੀ ਜਾਣਾ ਆ, ਤੇ ਰਹਿਣ ਹੀ ਦਿੰਦੇ ਆ ਵੀ ਆਪਾਂ ਰਿਸਕ ਕਾਹਨੂੰ ਲੈਣਾ ਆ।
ਹਾਂ, ਉੱਪਰ ਬਣਾਇਆ ਹੋਇਆ ਸਟਾਰ ਤੇ ਥੱਲੇ ਕੈਫੇ ਦੇਖ ਹੀ ਸਕਦੇ ਹੋ ਤੁਸੀਂ। ਥੱਲੇ ਸਫਾਈ ਸਫੂਈ ਪੂਰੀ ਐਨ ਵਧੀਆ ਚੱਲਦੀ ਹੈ, ਚੀਜ਼ਾਂ ਵਧੀਆ ਨੇ। ਕੱਲ ਤਾਂ ਉਹਦੇ ਕਰਕੇ ਹੋ ਗਿਆ ਸੀ ਇਹਨਾਂ ਨੂੰ ਵੀ ਐਂ ਸੀ ਵੀ ਆ ਵਿਹਲੇ ਜਿਹੇ ਬੰਦੇ ਕਿੱਥੋਂ ਆ ਗਏ ਅਨਐਕਸਪੈਕਟਡਲੀ। ਤੇ ਰੂਮ ਕਾਫੀ ਜ਼ਿਆਦੇ ਨੇ।
ਉਹ ਮੰਮੀ ਦੇ ਫੇਵਰੇਟ ਬੰਦੇ ਲੱਗੇ ਹੋਏ ਨੇ।
ਸਫਾਈ ਵਾਲੇ ਵਿੰਡੋਆਂ ਕਲੀਨ ਕਰ ਰਹੇ ਨੇ। ਤੇ ਬਾਕੀ ਤੁਸੀਂ ਰੂਮ ਦੇਖ ਸਕਦੇ ਹੋ ਜਿੱਧਰਲੀ ਸਾਈਡ ਤੇ ਬਹੁਤ ਵੱਡੀ ਵਿੰਡੋ ਵਾਲ ਹੀ ਆ, ਵਿੰਡੋ ਕਾਹਦੀ ਆ।
ਨਹੀਂ। ਹਾਂਜੀ,
ਤੇ ਲੈਂਪ ਵਾਹਵਾ ਪਏ ਨੇ, ਸੀਲਿੰਗ ਲਾਈਟ ਨਹੀਂ ਹੈਗੀ ਐਸਥੈਟਿਕਲੀ, ਲੈਂਪ ਦੀ ਲਾਈਟ ਆ, ਉਹ ਵੀ ਯੈਲੋਇਸ਼ ਯੈਲੋਇਸ਼ ਲਾਈਟ ਆ। ਆਫਿਸ ਵਾਸਤੇ ਜੇ ਤੁਸੀਂ ਕੋਈ ਆਫਿਸ ਵਰਕ ਕਰਨਾ, ਟੇਬਲ ਮੈਨਿਊ ਤੁਸੀਂ ਦੇਖ ਸਕਦੇ ਹੋ, ਕਾਫੀ ਐਕਸਪੈਂਸਿਵ ਚੀਜ਼ਾਂ ਨੇ ਸਾਰੀਆਂ, ਬੇਸਿਕ ਚੀਜ਼ਾਂ ਸਾਰੀਆਂ ਮਹਿੰਗੀਆਂ ਨੇ।
ਵੈਜ ਔਰ ਨਾਨ ਵੈਜ, ਪਰ ਅਸੀਂ ਕੁਛ ਨਹੀਂ ਖਾਧਾ। ਅਤੇ ਸੱਚ ਉਹ ਗੱਲ ਤਾਂ ਰਹਿ ਗਈ, ਮੈਂ ਮੈਨੂੰ ਰੋਟੀ ਵੀ ਭੇਜੀ ਅੱਜ, ਕਿਉਂਕਿ ਮੈਂ ਕੱਲ ਵੀ ਨਹੀਂ ਕੁਛ ਖਾਧਾ ਹੈਗਾ, ਮੈਂ ਬਾਹਰੋਂ ਕੁਛ ਖਾ ਨਹੀਂ ਰਹੀ ਹੈਗੀ।
ਹਾਂ, ਉਹਨਾਂ ਨੇ ਰੋਟੀ ਵੀ ਭੇਜੀ ਹੈ ਮੈਕ ਵਾਸਤੇ।
ਤੇ ਅੱਜ ਵੀ ਉਹਨਾਂ ਨੇ ਅੱਜ ਫਿਰ ਭੈਣ ਨੇ ਸਪੈਸ਼ਲ ਰੋਟੀ ਬਣਾ ਕੇ ਇੱਥੇ ਉਹ ਚੱਲਦਾ ਹੈ ਕਿਹੜਾ ਦੱਸਿਆ ਸੀ ਮੈਂ ਤੁਹਾਨੂੰ ਸਿਸਟਮ, ਮੈਂ ਫੇਰ ਭੁੱਲ ਗਈ।
ਵੀ ਡਿਲੀਵਰੀ ਸਿਸਟਮ ਹੀ ਆ,
ਉਹ ਮਤਲਬ ਡਿਲੀਵਰੀ ਸਿਸਟਮ ਆ ਕੁਛ ਸਪੈਸੀਫਿਕ, ਉਹਦਾ ਨਾਮ ਕੁਛ ਲੈ ਰਹੇ ਸੀਗੇ ਵੀ ਉਹਦੇ ਨਾਲ ਹੀ ਕਹਿੰਦੇ ਆਪਾਂ ਡਾਕੂਮੈਂਟ ਵੀ ਸ਼ਹਿਰ ਤੋਂ ਮਤਲਬ ਇੱਕ ਦੂਜੇ ਨੂੰ ਭੇਜ ਸਕਦੇ ਆ, ਕੁਛ ਵੀ ਲੋਕਲ ਭੇਜਣਾ ਆ ਤਾਂ ਉਹਨਾਂ ਨੇ ਰੋਟੀ ਉਹਦੇ ਨਾਲ ਹੀ ਮੈਨੂੰ ਭੇਜਤੀ।
ਕੁਛ ਵੀ ਭੇਜ ਸਕਦੇ ਆ ਲੋਕਲ ਦਿੱਲੀ ਦਿੱਲੀ ਦੇ ਵਿੱਚ।
ਤੇ ਕੱਲ ਮੈਨੂੰ ਉਹਨਾਂ ਦਾ ਪਾਣੀ ਬਹੁਤ ਜ਼ਿਆਦਾ ਸਵਾਦ ਲੱਗਿਆ ਸੀਗਾ, ਕਹਿੰਦੇ ਚੱਲ ਮੈਂ ਤੈਨੂੰ ਪਾਣੀ ਵੀ ਭੇਜ ਹੀ ਦਿੰਦੀ ਹੈਗੀ। ਬੇਲਪੂਰੀ ਭੇਜਤੀ ਸਾਨੂੰ, ਅਸੀਂ ਖਾ ਖੋ ਕੇ ਬਸ ਹੁਣ ਅਸੀਂ ਚੱਲਦੇ ਹਾਂ, ਰੋਟੀ ਨਾਲ ਵੀ ਲੈ ਕੇ ਜਾਣੀ ਹੈਗੀ।
ਫਿਲਮਾਂ 'ਚ ਦੇਖਦੇ ਹੁੰਦੇ ਸੀ, ਪਰ ਆਹ ਫੋਨ ਦਾ ਇਸਤੇਮਾਲ ਕੀਤਾ, ਚੱਕਿਆ ਵੀ ਕੀਤਾ ਵੀ ਫੋਨ। ਰੀਡਿੰਗ ਵਾਲੀਆਂ ਲਾਈਟਸ ਹੋ ਗਈਆਂ ਦੋਨੇ ਸਾਈਡ ਤੇ, ਲੈਂਪ ਹੋ ਗਏ, ਸੇਮ ਸਾਈਡ ਟੇਬਲਸ ਹੋ ਗਏ। ਜਿਹੜੀ ਮੇਨ ਇੱਕ ਮੈਨੂੰ ਹੋਰ ਵਧੀਆ ਗੱਲ ਲੱਗੀ ਸੀ, ਸਵਿਚ ਯੂਨੀਵਰਸਲ ਸੀਗੇ, ਮਤਲਬ ਕਿ ਜਿਹੜੇ ਇਲੈਕਟ੍ਰੀਕਲ ਸੌਕਟ ਸੀਗੇ ਇੱਧਰਲੇ ਵੀ ਲੱਗ ਜਾਂਦੇ ਸੀ, ਬਾਹਰਲੇ ਵੀ ਲੱਗ ਜਾਂਦੇ ਸੀ। ਇੱਧਰਲੀ ਸਾਈਡ ਤੇ ਲੈਂਪ, ਪਿੱਛੇ ਲਾਈਟਿੰਗ ਬਹੁਤ ਸੋਹਣੀ ਆ।
ਤੇ ਹੁਣ ਪਹਿਲਾਂ ਸਾਨੂੰ ਇਹ ਸੀ ਵੀ ਸਾਡਾ ਪਲੱਗ ਦਾ ਪੰਗਾ ਪੈ ਗਿਆ, ਹੁਣ ਅਸੀਂ ਫੋਨ ਚਾਰਜ ਕਰਨਾ ਕਿਵੇਂ ਆ, ਵੀ ਅਸੀਂ ਲੈਣਾ ਪੈਣਾ ਆ ਸਾਨੂੰ, ਪਰ ਉਹ ਵਧੀਆ ਸੀਗਾ। ਤੇ ਪਰ ਮੈਂ ਕਹਿੰਦੀ ਆ ਵੀ ਪਹਿਲਾਂ ਆਪਾਂ ਮਿਲ ਲਈਏ ਰਿਸੈਪਸ਼ਨ ਤੇ।
ਮਿਲਿਆ ਐਵੇਂ ਗੱਲ ਹੋ ਗਈ।
ਮਿਲੇ ਠੀਕ ਆ, ਫਿਰ ਮੈਂ ਕਿਹਾ ਵੀ ਫਿਰ ਆਪਾਂ ਬਾਅਦ 'ਚ, ਮੈਂ ਪਹਿਲਾਂ ਮੇਰੀ ਫੋਨ ਤੇ ਗੱਲ ਹੋਈ ਸੀ, ਫਿਰ ਆਪਾਂ ਘੁੰਮ ਲੈਂਦੇ ਹਾਂ ਥੋੜਾ, ਫਿਰ ਆਪਾਂ ਜਲਦੀ ਨਿਕਲਾਂਗੇ ਇੱਥੋਂ।
ਹਾਂ, ਇੱਕ ਆ ਗਲਾਸ ਵਾਲ ਇਹ ਆ, ਇਹ ਹੈਗਾ ਉਹਦੇ ਸਾਈਡ ਤੇ ਵਾਸ਼ਰੂਮ, ਇਹ ਵੀ ਬੜਾ ਅਜੀਬ ਤੇ ਤਕੜਾ ਫੀਚਰ ਲੱਗਿਆ ਮੈਨੂੰ। ਟੀਵੀ ਹੋ ਗਿਆ ਆ, ਥੱਲੇ ਵਾਲ ਹੋ ਗਈ ਹਨਾ, ਟੇਬਲ ਹੋ ਗਈ, ਲਾਹੌਰੀ ਜੀਰਾ ਵੀ ਭੇਜਿਆ ਸੀ ਉਹਨਾਂ ਨੇ, ਕਾਫੀ ਚਾਹ ਦਾ ਸਮਾਨ ਹੋ ਗਿਆ, ਇੱਧਰ ਕਲੋਜ਼ਟ ਹੋ ਗਈ।
ਫਰਿੱਜ
ਸਭ ਤੋਂ ਐਡਾ ਬੜਾ ਸ਼ੀਸ਼ਾ, ਮੈਂ ਡ੍ਰੀਮ ਹੀ ਆ ਸ਼ੀਸ਼ੇ ਦਾ ਤਾਂ।
ਫਰਿੱਜ ਸੀਗੀ, ਉਹਦੇ 'ਤੇ ਅਸੀਂ ਮਿਲਕ ਕੇਕ ਰੱਖ ਲਿਆ ਸੀਗਾ।
ਹਾਂ, ਬਾਹਲਾ ਜ਼ਿਆਦਾ ਵੱਡਾ ਸ਼ੀਸ਼ਾ ਲੱਗਿਆ ਹੋਇਆ ਵਾ, ਫੁੱਲ ਫਲੈਜ।
ਗ੍ਰੀਨ ਟੀ।
ਵਾਸ਼ਰੂਮ ਸਿੰਪਲ, ਜਿਹੜਾ ਸਮਾਨ ਦਿੰਦੇ ਹੁੰਦੇ ਨੇ, ਆਪਾਂ ਚੱਕਿਆ ਨਹੀਂ ਹੈਗਾ, ਉੱਥੇ ਹੀ ਰੱਖਤੇ ਬੋਤਲਾਂ ਜੀਆਂ। ਐਂਡ ਤੱਕ ਜੇ ਜੀ ਕਰਨ ਲੱਗੇ ਲੈ ਜਾਂਗੇ ਚੱਕ ਕੇ, ਨਹੀਂ ਰਹਿਣ ਦਾਂਗੇ, ਸਾਰੇ ਲੈ ਕੇ ਜਾਂਦੇ ਹੁੰਦੇ ਨੇ।
ਨਹੀਂ, ਉਹ ਮੈਂ ਕਿਹਾ ਕਾਹਦੇ ਪਿੱਛੇ, ਜੇ ਅਗਲਾ ਸਕੈਨ ਕਰਨ ਲੱਗ ਜਾਏ ਮਾੜੇ ਜਿਹੇ ਪਿੱਛੇ ਬੇਇੱਜ਼ਤੀ ਰੋਸ਼ਨ।
ਤੇ ਜਿਹੜਾ ਇੱਧਰ ਸ਼ਾਵਰ ਦਾ ਸੀਗਾ, ਇਹਦਾ ਪਰਦਾ ਜਿਹਾ ਉੱਪਰ ਥੱਲੇ ਹੁੰਦਾ ਵਾ, ਇਹ ਸੁੱਚ ਲੱਗੀ ਹੋਈ ਆ, ਤੁਸੀਂ ਉੱਪਰ ਵੀ ਚੱਕ ਸਕਦੇ ਹੋ ਗਲਾਸ ਤੇ ਥੱਲੇ ਵੀ ਹੋ ਜਾਂਦਾ ਵਾ। ਤੇ ਸਭ ਤੋਂ ਘੈਂਟ ਜਿਹੜੀ ਕਮਰੇ ਦੀ ਗੱਲ ਮੈਨੂੰ ਤੇ ਮਹਿਕ ਨੂੰ ਲੱਗਿਆ, ਉਹ ਲੱਗਿਆ ਸ਼ਾਵਰ ਹੈੱਡ। ਫੁਹਾਰੇ ਦਾ ਪ੍ਰੈਸ਼ਰ ਇੰਨਾ ਤੇਜ਼ ਤੇ ਇੰਨਾ ਵਧੀਆ ਸੀ, ਸਵਾਦ ਆ ਗਿਆ। ਥੱਲੇ ਸਿਰ ਕੀਤਾ ਨਾ, ਆਹ ਗੱਲ ਦੀ ਥਕਾਵਟ ਉਹਨੇ ਇੰਨੀ ਵਧੀਆ ਲਾਹੀ, ਮਜ਼ਾ ਆ ਗਿਆ।
ਨਹਾਉਣ ਦਾ ਬਹੁਤ ਵਧੀਆ ਸੀਗਾ ਸਿਸਟਮ, ਉੱਦਾਂ ਵੀ ਖੁੱਲ੍ਹਾ ਸੀਗਾ ਵਾਸ਼ਰੂਮ, ਠੀਕ ਸੀਗਾ, ਪਾਣੀ ਦਾ ਸਿਸਟਮ ਵਧੀਆ ਸੀਗਾ। ਆਹ ਇੰਗਲਿਸ਼ ਬ੍ਰੇਕਫਾਸਟ ਕੀ ਹੁੰਦਾ ਇਹਦੇ 'ਚ ਜੀ?
ਉਹੀ ਕਾਫੀ ਹੋਣੀ, ਨਾਮ ਹੋਣਾ ਉਹਦਾ, ਬ੍ਰਾਂਡ ਹੋਣਾ ਵੀ।
ਅਸਾਮ ਟੀ ਵਾਲਾ ਹੀ ਕੁਛ ਪਿਆ ਆ। ਸਿੰਘ ਸਾਹਿਬ ਨੇ ਤਾਂ ਕੱਲ੍ਹ ਕੌਫੀ ਪੀ ਲਈ ਸੀ,
ਵਧੀਆ ਨਹੀਂ ਸੀ ਇੰਨੀ, ਠੀਕ ਹੀ ਸੀਗੀ, ਟੈਂਪਰੇਰੀ ਸੀਗੀ,
ਸਾਰਾ ਦੁੱਧ ਖਤਮ ਕਰਤਾ।
ਉਹੀ ਚੀਜ਼ ਸੀਗੀ ਚੱਜ ਦੀ
ਉਹ 'ਚ ਮਿੱਠਾ ਤਾਂ ਪਾਇਆ ਨਹੀਂ ਸੀਗਾ ਕਿ ਤੁਸੀਂ ਪਾ ਲਿਆ ਸੀ?
ਵੀ ਪਾ ਲਿਆ ਸੀਗਾ।
ਅੱਛਾ ਠੀਕ ਹੈ, ਚੱਲੀਏ ਆਪਾਂ।
ਸਾਰੀਆਂ ਚੀਜ਼ਾਂ ਨੂੰ ਪੂਰੇ ਨੰਬਰ ਨੇ। ਇੱਧਰ ਸੇਫ ਵੀ ਆ, ਤਿਜੋਰੀ। ਇੱਕ ਪ੍ਰੋਬਲਮ ਆ, ਇਹਦਾ ਲੌਕ ਪਤਾ ਨਹੀਂ ਡਬਲ ਲੌਕ ਹੋ ਜਾਂਦਾ, ਉਹ ਕਹਿੰਦੇ ਡਬਲ ਲੌਕ ਹੋ ਗਿਆ, ਪਤਾ ਨਹੀਂ ਖਰਾਬ ਆ। ਜਦੋਂ ਬਾਹਰੋਂ ਆਪਾਂ ਆ ਕੇ ਟੈਪ ਕਰਦੇ ਆ, ਖੁੱਲਦਾ ਨਹੀਂ ਹੈਗਾ, ਔਖਾ ਖੁੱਲਦਾ। ਇੱਕ ਵਾਰ ਸਾਨੂੰ ਕਿਸੇ ਨੂੰ ਬੁਲਾਉਣਾ ਪਿਆ, ਇਹ ਸਾਡੇ ਰੂਮ 'ਚ ਹੀ ਹੋਣਾ ਕੋਈ ਚੱਕਰ ਹੋਣਾ ਲੌਕ ਲੂਕ ਦਾ। ਬਾਕੀ ਸਾਰਾ ਕੁਝ ਫਸਟ ਕਲਾਸ ਆ। ਜਾਦੂ ਕਰਾਂ ਹੋਇਆ ਨਹੀਂ ਹੈਗਾ। ਹਾਂ, ਲਾਈਟ ਇਸੇ ਤੋਂ
ਇਹ ਬਾਲੀ ਛੇਤੀ ਨਹੀਂ ਹੁੰਦਾ, ਥੋੜਾ ਜਿਹਾ ਜਿਵੇਂ ਤੁਸੀਂ ਚੱਲ ਗਏ ਸੀ ਮਗਰੋਂ ਲਾਈਟ ਭੱਜ ਗਈ ਸੀਗੀ ਅੱਜ।
ਅੱਛਾ, ਡੋਰ ਨਾਲ ਜਾਣਾ ਸੈਂਸਰ।
ਹਾਂਜੀ, ਹੋ ਸਕਦਾ।
ਚਲੋ ਚੱਲੀਏ, ਘੁੰਮ ਕੇ ਆਈਏ ਮਾੜਾ ਜਿਹਾ।
ਕਾਹਤੋਂ ਬੰਦ ਕਰ ਰਹੇ ਹੋ?
ਘੁੰਮ ਕੇ ਆਉਂਦੇ, ਬਿਜਲੀ ਕਹਿੰਦੇ ਰੋਕਣੀ ਹੈ।
ਬਾਹਰ ਬਹਿ ਗਏ ਅਸੀਂ ਆ ਕੇ ਕੈਫੇ 'ਚ। ਸਿੰਘ ਸਾਹਿਬ, ਕੁਛ ਆਰਡਰ ਕਰਨਾ? ਮੈਨਿਊ ਵੀ ਦੇ ਗਏ। ਕੁਛ ਤਾਂ ਨਾਨ ਵੈਜ ਆ ਇਹਨਾਂ ਦੇ ਤਾਂ। ਅਸੀਂ ਰੂਮ ਚੋਂ ਆ ਗਏ ਤੇ ਉਦੋਂ ਮੈਨੂੰ ਲੱਗਦਾ ਵੀਡੀਓ ਅਸੀਂ ਬਣਾਈ ਨਹੀਂ ਹੈਗੀ।
ਟੈਕਸੀ ਦੀ ਵੇਟ ਕਰ ਰਹੇ ਹਾਂ, ਉਹ ਕਹਿੰਦੇ ਸੀ ਅਸੀਂ ਕਰਤੀ, ਪੰਜ ਦਸ ਮਿੰਟ ਲੱਗਣਗੇ। So we are waiting for taxi.
ਉਹ
ਇੱਕ ਵਾਰ ਇੰਗਲਿਸ਼ ਬੋਲਦੇ ਨੇ ਸਰ,
ਨਹੀਂ, ਉਹ ਹਿੰਦੀ ਵੀ ਬੋਲਦੇ ਆ,
ਹਾਂਜੀ ਬੋਲਦੇ, ਪੰਜਾਬੀ ਵੀ ਸਮਝਦੇ ਆ ਤਾਂ।
ਪਰ ਉਹਨਾਂ ਨੂੰ ਇਹ ਹੁੰਦਾ ਵੀ ਜੇ ਅਗਲੇ ਬੰਦੇ ਨੂੰ ਨਾ ਸਮਝ ਆਵੇ, ਉਹਦੇ ਲਈ ਬੈਟਰ ਉਹ ਆ ਕਿ ਹਾਂਜੀ।
ਹਾਂ, ਸਾਹਮਣੇ ਵਾਲਾ ਕਿ ਇੰਗਲਿਸ਼ ਯੂਨੀਵਰਸਲ ਲੈਂਗੁਏਜ ਹੈ ਆਪਣੇ ਤਾਂ ਆਪਣੇ ਲਈ ਤਾਂ ਨਹੀਂ ਆਈ ਨਹੀਂ ਉਹ ਹੁਣ ਤਾਂ ਉਹ ਕਹਿੰਦੇ ਸੀ ਵੱਡੀ ਚਾਹੀਦੀ, ਵੱਡੀ ਚਾਹੀਦੀ ਹੋਊ।
ਆਪਣੇ ਲਈ ਤਾਂ ਨਹੀਂ ਆ ਗਿਆ ਘੜੂਕਾ ਜਿਹਾ, ਘੜੂਕਾ ਕਹਦਾ ਮੈਂ, ਐਡੀ ਵੱਡੀ ਗੱਡੀ ਆ।
ਟਾਈਮ ਕਿੰਨਾ ਹੋਇਆ ਸੀ?
ਸਿੰਘ ਸਾਹਿਬ, ਮੈਂ ਕਿਹਾ ਫਰੀ ਚ ਆਈ ਆ।
ਸੱਤ ਛੇ ਵਜੇ ਆਏ ਨੇ।
ਇਹ ਕਹੂ ਊਜ।
ਉੱਥੇ ਜਾ ਕੇ ਹੁਣ ਫੇਰ ਉਹ ਵੀਡੀਓ ਹੀ ਦੇਖ ਰਹੀ ਆਂਟੀ ਅੰਕਲ ਬੁੜੇ ਬਣੇ ਊ ਜੇ ਕਰ ਰਹੇ, ਉਹ ਐਂ ਜੇ ਕਰਦੇ ਸੀ, ਮੇਰੇ ਮੂੰਹ ਚ ਉਹੀ ਚੜਿਆ ਹੋਇਆ।
ਹਾਂ, ਉਹੀ ਉਹੀ ਚੱਲੀ ਜਾ। ਡੈਡੀ ਵੀ ਡੈਡੀ ਵੀ ਰਿਪੀਟ ਕਰਦੇ ਸੀ ਉਹ।
ਅੱਜ ਤਾਂ ਕਮਾਲ ਹੋ ਗਈ, ਵੀ ਆਈ ਪੀ ਟਰੀਟਮੈਂਟ ਹੀ ਮਿਲਿਆ। ਲਾਈਨ 'ਚ ਵੀ ਵੀ ਆਈ ਪੀ ਵਾਲੀ 'ਚ ਗੱਡੀ ਲਈ ਟ੍ਰੈਫਿਕ ਇੰਨੀ ਸੀਗੀ। ਉਦੋਂ ਬਾਅਦ ਚੈੱਕ ਇਨ ਤੇ ਟਾਈਮ ਹੀ ਨਹੀਂ, ਖਾਲੀ ਪਿਆ ਸੀ ਸਾਰਾ ਚੈੱਕ ਇਨ। ਅਸੀਂ ਟਾਈਮ ਲਾ ਰਹੇ ਸੀ, ਉਹ ਕਹਿੰਦੇ ਸੀ ਛੇਤੀ ਆਓ, ਅਸੀਂ ਥੋੜ੍ਹਾ ਟਾਈਮ ਲਾ ਰਹੇ ਸੀ, ਹੌਲੀ ਹੌਲੀ ਜਾ ਰਹੇ ਸੀ। ਤੇ ਉਹ ਮੁੰਡਾ ਵੀ ਬੜਾ ਵਧੀਆ ਸੀਗਾ,
ਜਿਹੜੇ ਬੰਦੇ ਨੇ ਚੈੱਕ ਇਨ ਤੇ ਜਿਹਦੀ ਡਿਊਟੀ ਸੀਗੀ, ਬਹੁਤ ਜ਼ਿਆਦਾ ਨਾਈਸ ਸੀਗਾ।
ਉਹਨੇ ਸਾਡੇ ਕੈਰੀ ਵਾਲੇ ਬੈਗ ਵੀ ਫਟਾਫਟ ਕਰਤੇ ਆਪ ਹੀ,
ਉਹਨੇ ਜਮ੍ਹਾਂ ਵੀ ਕਰਾ ਤੇ ਉਹਨਾਂ ਦਾ weight ਵੀ ਦਸ ਦਸ ਕਿੱਲੋ ਸੀ, ਉਹਨੇ ਕੁਛ ਨਹੀਂ ਕਿਹਾ ਹੈਗਾ।
ਤੇ ਲੌਕ ਵੀ ਲਾਤਾ ਉਹਨੇ। ਲੌਕ ਨਹੀਂ ਸੀਗਾ, ਜ਼ਿਪ ਟਾਈ ਜਿਹੜੀ ਲੌਕ ਹੁੰਦੀ ਆ ਉਹਦੇ ਨਾਲ ਲਾਤਾ।
ਲੌਕ ਵੀ ਲਾ ਤਾ, ਲੌਕ ਨਹੀਂ ਸੀਗਾ। ਉੱਦਾਂ ਵੀ ਵਿਚਾਰਾ ਬਹੁਤ ਨਾਈਸ ਸੀਗਾ। ਸਾਡੀ ਟਾਈਮ ਤੇ ਟਿਕਟ ਹੋਈ ਸੀਗੀ, ਸਾਨੂੰ ਵਿੰਡੋ, ਮੈਂ ਉਹਨੂੰ ਕਿਹਾ ਵਿੰਡੋ ਸੀਟ, ਕਹਿੰਦਾ ਵਿੰਡੋ ਸੀਟ, ਕਹਿੰਦਾ ਤੁਸੀਂ, ਕਹਿੰਦਾ ਵਿੰਡੋ ਸੀਟ ਕਹਿੰਦੇ ਹੋ, ਤੁਹਾਡੀ ਤਾਂ ਸੀਟ ਵੀ ਦੂਰ ਦੂਰ ਮਿਲ ਰਹੀ ਆ। ਫਿਰ ਉਹਨੇ ਵਿਚਾਰੇ ਨੇ ਸੀਨੀਅਰ ਨੂੰ ਬੁਲਾ ਕੇ ਪਤਾ ਨਹੀਂ ਕਿੱਦਾਂ ਐਡਜਸਟ ਕਰਤੀ, ਕੋਲੇ ਸੀਟ ਦਵਾਤੀ। ਕਹਿੰਦਾ ਇਹ ਇੰਨਾ ਕੀ ਕਰ ਪਾਇਆ ਮੈਂ ਤੁਹਾਡੇ ਲਈ।
ਤੇ ਉਹ ਤੋਂ ਬਾਅਦ ਅੱਗੇ ਗਏ, ਮੈਂ ਪੁੱਛਿਆ, ਮੈਂ ਕਿਹਾ ਵੀ ਰਸ਼ ਨਹੀਂ ਹੈਗਾ? ਉਹ ਕਹਿੰਦਾ ਜੀ ਸਾਢੇ ਸੱਤ ਤੋਂ ਬਾਅਦ ਰਸ਼ ਹੋਊਗਾ। ਉਹ ਤੋਂ ਬਾਅਦ ਅੱਗੇ ਗਏ, ਜਿਹੜੀ ਚੈਕਿੰਗ ਹੁੰਦੀ ਹੈ, ਸਾਰਾ ਸਮਾਨ ਲੈਪਟਾਪ ਵਗੈਰਾ ਟਰੇਆਂ 'ਚ ਰਖਾਉਂਦੇ ਨੇ, ਉੱਥੇ ਵੀ ਕੋਈ ਟਾਈਮ ਨਹੀਂ ਲੱਗਿਆ, ਕੋਈ ਭੀੜ ਨਹੀਂ ਸੀਗੀ, ਨਹੀਂ ਤਾਂ ਉੱਥੇ ਬੱਸ ਹੋ ਜਾਂਦੀ ਆ।
ਮੇਰੇ ਸਟੈਂਪ ਲਾਉਣੇ ਵਾਲੇ ਨੇ ਟਾਈਮ ਲਾਤਾ, ਥੋੜਾ ਸਲੋ ਸੀਗਾ।
ਪੁੱਛਿਆ ਤਾਂ ਨਹੀਂ ਕੁਛ ਤੇਰੇ ਤੋਂ?
ਬਸ ਕੁਛ ਨਹੀਂ, ਇਹੀ ਪੁੱਛਿਆ ਸੀ, ਕਹਿੰਦਾ ਫਲਾਈਟ ਤੁਹਾਡੀ ਕੈਂਸਲ ਹੋਈ ਸੀ? ਮੈਂ ਕਿਹਾ ਹਾਂ ਬਸ ਜੀ, ਬਸ ਉਹਨਾਂ ਇੱਧਰੋਂ।
ਮੈਂ ਤੋਂ ਮੇਰੇ ਨਾਲ ਤਾਂ ਕੁਛ ਨਹੀਂ, ਉਹਦਾ ਇਸ਼ਾਰਾ ਹੀ ਕਰਦਾ ਸੀ, ਬੋਲਦਾ ਕੁਛ ਵੀ ਨਹੀਂ।
ਹੋਰ ਕੁਛ ਪੁੱਛਿਆ ਨਹੀਂ, ਟਾਈਮ ਵਾਲਾ ਲਾਤਾ, ਸਲੋ ਬਹੁਤ ਸੀਗਾ।
ਪਰ ਅਸੀਂ ਚਾਰ ਘੰਟੇ ਪਹਿਲਾਂ ਆ ਕੇ ਬਹਿ ਗਏ ਆਰਾਮ ਨਾਲ, ਸਾਢੇ ਸੱਤ ਪਹੁੰਚ ਗਏ ਅਸੀਂ ਪੂਰੇ।
ਅਸੀਂ ਕੱਲ੍ਹ ਵਾਲੇ ਭੁਲੇਖੇ ਆ ਗਏ, ਕੱਲ੍ਹ ਤਾਂ ਸਾਨੂੰ ਬੈੱਡ ਮਿਲ ਗਿਆ ਸੀ।
ਹਾਂ, ਅੱਜ ਕੱਲ੍ਹ ਜਿਹੜੇ ਆ ਬੈੱਡ ਜਿਹੇ ਨੇ ਉਰੇ, ਇਹ ਬੈੱਡ ਉਧਰ ਬਹੁਤ ਸੀਗੇ, ਉਰੇ ਤਿੰਨ ਹੀ ਨੇ, ਉਰੇ ਪਹਿਲਾਂ ਹੀ ਮੜੀਕੇ ਗਏ।
ਜਿਹੜੇ ਰੋਕ ਕੇ ਬੈਠੇ ਹੈਗੇ, ਇਹ ਵੀ ਪਤਾ ਨਹੀਂ ਵੀ ਯਾਰ ਕੈਨੇਡਾ ਦੇ ਆ ਕਿ ਕਿਸੇ ਹੋਰ ਦੇ ਹੋਣ।
ਹਾਂ, ਇਹ ਵੀ ਨਹੀਂ ਪਤਾ ਹੈਗਾ। ਹਾਂ, ਬੰਦੇ ਦਾ ਜਿਹਦੇ ਇੱਧਰ ਹੈਗੇ ਆ, ਇੱਧਰ ਵੀ ਨਹੀਂ ਹੈਗੇ।
ਨਹੀਂ,
ਇਹਦਾ ਸ਼ੀਸ਼ਾ ਲਾ ਕੇ ਬੰਦ ਕੀਤਾ ਹੋਇਆ।
ਪਤਾ ਨਹੀਂ ਕਾਹਤੋਂ ਏਅਰ ਇੰਡੀਆ ਦੀ ਫਲਾਈਟਸ ਨੇ ਉੱਧਰ।
ਇਹ ਮੈਨੂੰ ਲੱਗਦਾ ਹੌਲੀ ਹੌਲੀ ਸ਼ਾਇਦ ਸਾਰਿਆਂ ਨੇ ਬੰਦ ਕਰ ਦੇਣਗੇ, ਇਹ ਵੀ ਹੋ ਸਕਦਾ।
ਹੋ ਸਕਦਾ, ਪਰ ਜੇ ਕਰਨਾ ਹੁੰਦਾ ਤਾਂ ਕਰ ਹੀ ਦਿੰਦੇ ਨਾ, ਕੋਈ ਕਿਹੜਾ ਪੈਸੇ ਮੁੱਕ ਗਏ ਸੀਗੇ।
ਆਹ ਇੱਦਾਂ ਸ਼ੀਸ਼ੇ ਨਾਲ ਬੰਦ ਕੀਤਾ ਹੋਇਆ।
ਹੋਣਾ ਕੋਈ ਚੱਕਰ, ਕੀ ਪਤਾ ਸ਼ੋਅ ਕਰਦੇ ਹੋਣ ਵੀ ਸਾਡਾ ਇੰਡੀਆ ਆ ਤੇ ਸਾਡੀ ਏਅਰ ਇੰਡੀਆ ਨੂੰ ਸਪੈਸ਼ਲ ਟਰੀਟਮੈਂਟ ਆ।
ਹਾਂ, ਬਸ ਹੁਣ ਆਪਾਂ ਬਸ ਵੇਟ ਕਰਨੀ ਆ, ਰਿਲੈਕਸ ਕਰਨਾ, ਵੇਟ ਕਰਨੀ ਆ।
ਹਾਂ ਵੀ ਸਭ ਤੋਂ ਔਖਾ ਕੰਮ ਵੇਟ ਕਰਨਾ।
ਪੈਣ ਦਾ ਸਿਸਟਮ ਬਣਿਆ ਜਾਂਦਾ ਫਿਰ ਵੱਧ ਵਧੀਆ ਸੀ, ਨਹੀਂ ਤਾਂ ਪਿੱਛੇ ਜਗ੍ਹਾ ਖਾਲੀ ਬਹੁਤ ਆ ਪੈਣ ਨੂੰ, ਮੈਂ ਤਾਂ ਉੱਥੇ ਹੀ ਪੈ ਸਕਦਾ।
ਪਰ ਉਹ ਇੱਕ ਗੱਲ ਇਹ ਆ, ਜੇ ਪੈ ਗਏ ਫਿਰ ਨੀਂਦ ਆ ਜਾਣੀ, ਜੇ ਸੌਵਾਂਗੇ ਨਹੀਂ ਆਪੇ।
ਨਹੀਂ, ਮੈਨੂੰ ਨਹੀਂ ਆਉਣੀ, ਮੈਂ ਤਾਂ ਰੂਮ 'ਚ ਵੀ ਨੀਂਦ ਬਹੁਤ ਘੱਟ ਆਈ।
ਓਕੇ।
ਜਹਾਜ਼ 'ਚ ਆ ਜੇ ਉਹ ਵਧੀਆ, ਕਿਉਂਕਿ ਫਲਾਈਟ ਬਹੁਤ ਲੰਬੀ ਆ।
ਮੁਸ਼ਕਿਲ ਆ।
ਘੱਟੋ ਘੱਟ ਵੀ ਪੰਜ ਘੰਟੇ ਨੀਂਦ ਆਵੇ ਤਾਂ ਨਿਕਲੋ ਫਲਾਈਟ, ਨਹੀਂ ਤਾਂ ਬੱਸ ਕਰਾ ਦੇਣੀ ਆ। ਪੰਦਰਾਂ
ਪਰ ਵਿੰਡੋ ਸੀਟ ਤੋਂ ਬਿਨਾਂ ਸੌਂ ਵੀ ਨਹੀਂ ਹੁੰਦਾ, ਮੇਰੀ ਤਾਂ ਗਰਦਨ ਹੀ ਐ ਵਾਈ ਆ ਰਹੀ ਆ।
ਪੰਦਰਾਂ ਸੋਲਾਂ ਘੰਟੇ ਦੀ ਫਲਾਈਟ ਆ।